ਘਰ ਵਾਲਾ ਜਦੋਂ ਜਾਂਦਾ ਸੀ ਡਿਊਟੀ ਤਾਂ ਉਸ ਦੀ ਘਰਵਾਲੀ ਉਸੇ ਦੇ ਹੀ ਦੋਸਤ ਦੇ ਨਾਲ ਬਿਸਤਰਾ ਗਰਮ ਕਰਦੀ ਸੀ, ਸਵਾਦ ਲੈਂਦੀ ਸੀ ਆਪਦੀ ਜ਼ਿੰਦਗੀ ਦਾ। ਬਾਅਦ ਦੇ ਵਿੱਚ ਜਦੋਂ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਘਰ ਵਾਲੀ ਉਸ ਦੇ ਦੋਸਤ ਨਾਲ ਹੋ ਗਈ ਫਰਾਰ। ਦੋਸਤੋ, ਸਾਰੀ ਗੱਲਬਾਤ ਕਿਵੇਂ ਹੋਈ ਆ, ਸਾਰੀ ਗੱਲਬਾਤ ਕੀ ਸੀ, ਸਾਰੀ ਗੱਲਬਾਤ ਦੱਸਾਂਗੇ ਉਸੇ ਘਰ ਵਾਲੇ ਦੇ ਮੂੰਹੋਂ, ਉਸ ਦੇ ਘਰ ਵਾਲੇ ਦੇ ਮੂੰਹੋਂ ਸੁਣਾਂਗੇ ਅੱਜ। ਦੋਸਤੋ, ਘਰ ਵਾਲੀਆਂ ਤੇ ਯਕੀਨ ਨਾ ਕਰੋ, ਇਹ ਕਦੇ ਨਾ ਕਦੇ ਤੁਹਾਨੂੰ ਧੋਖਾ ਦੇ ਹੀ ਜਾਂਦੀਆਂ। ਦੋਸਤੋ, ਪੱਕੇ ਯਾਰ ਨੇ, ਪੱਕੇ ਦੋਸਤ ਨੇ ਹੀ ਇਸ ਮੁੰਡੇ ਨਾਲ ਇਹੋ ਜਿਹਾ ਕੰਮ ਕੀ ਕਰਤਾ, ਇਹਦੀ ਘਰਵਾਲੀ ਨਾਲ ਹੀ ਇਸ਼ਕ ਲੜਾ ਲਿਆ। ਗੱਲਬਾਤ ਸਾਰੀ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਪੁੱਛਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਬਾਈ?
ਰਮੇਸ਼।
ਰਮੇਸ਼, ਕੀ ਗੱਲਬਾਤ ਕੀ ਹੋਈ ਹੈ ਸਾਰੀ, ਕੀ ਗੱਲਬਾਤ ਹੋਈ ਹੈ?
ਮੇਰੀ ਘਰ ਵਾਲੀ ਭੱਜ ਗਈ ਮੇਰੇ ਯਾਰ ਦੋਸਤ ਨਾਲ।
ਹੂੰ
ਯਾਰੀ ਨੂੰ ਕਲੰਕ ਲਾ ਗਿਆ। ਇੰਨਾ ਕੁ ਰੱਬ ਵਰਗਾ ਯਕੀਨ ਕੀਤਾ ਸੀ, ਨਾਲੇ ਮੈਂ ਆਪਦੀ ਘਰ ਵਾਲੀ ਤੇ ਤੇ ਨਾਲੇ ਮੈਂ ਆਪਦੇ ਯਾਰ ਦੋਸਤ ਤੇ।
ਹੂੰ
ਜੇ ਮੈਂ ਘਰੇ ਵੀ ਨਹੀਂ ਹੁੰਦਾ ਸੀ ਕਈ ਵਾਰੀ ਤੇ ਮੈਨੂੰ ਇੰਨਾ ਕੁ ਵਿਸ਼ਵਾਸ ਹੁੰਦਾ ਜੇ ਕੋਈ ਚੀਜ਼ ਹੋਣੀ ਮੈਂ ਜਾ ਕੇ ਨਾ ਜਾਂ ਭਾਬੀ ਤੋਂ ਫੜ ਲਿਆ ਜਾਂ ਭਾਬੀ ਨੂੰ ਆਪਦੀ ਨੂੰ ਉਹ ਦਿਆ ਜਾਂ ਇਹ ਕਰ ਲਾ ਉਹ ਕਰ ਲਾ।
ਹੂੰ ਹੂੰ
ਉਹ ਪਤੰਦਰ ਆਪਦਾ ਹੱਕ ਜਮਾ ਕੇ ਬਹਿ ਗਿਆ ਤੇ ਭਜਾ ਕੇ ਲੈ ਗਿਆ।
ਘਰਵਾਲੀ ਨੂੰ ਤੇਰੀ ਨੂੰ ਭਜਾ ਕੇ ਲੈ ਗਿਆ?
ਹਾਂ।
ਕੀ ਇਹ ਤੇਰਾ ਯਾਰ ਸੀ ਪੱਕਾ?
ਪੱਕਾ ਯਾਰ ਸੀ ਬਈ।
ਕੀ ਕੰਮ ਕਰਦਾ?
ਮੈਂ ਜੌਬ ਤੇ ਆ, ਬੈਂਕ 'ਚ ਲੱਗਿਆ।
ਬੈਂਕ 'ਚ ਲੱਗੇ ਹੋਏ ਆ?
ਹਾਂ।
ਅੱਛਾ, ਉਹ ਉਹ ਮੁੰਡਾ ਅੱਛਾ, ਇਕੱਠੇ ਤੁਸੀਂ ਬੈਂਕ ਦੇ ਵਿੱਚ ਕੰਮ ਕਰਦੇ ਸੀ?
ਉਹ ਵੀ ਬੈਂਕ 'ਚ ਸੀ। ਹਾਂ।
ਅੱਛਾ, ਕਿੰਨਾ ਟਾਈਮ ਹੋ ਗਿਆ ਬੈਂਕ 'ਚ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਸੱਤ ਸਾਲ।
ਉਹਨੂੰ?
ਉਹਨੂੰ ਚਾਰ ਸਾਲ।
ਅੱਛਾ, ਉਹ ਪੱਕੀ ਯਾਰੀ ਸੀ ਪੂਰੀ?
ਪੂਰੀ ਬਈ ਯਾਰ, ਸਿਰ ਵੱਢ ਵੀ ਸੀਗੀ।
ਤੇਰੀ ਘਰ ਵਾਲੀ ਨਾਲ ਗੱਲਬਾਤ ਕਿਵੇਂ ਹੋ ਗਈ ਉਹਦੀ?
ਪਤਾ ਨਹੀਂ ਮੇਰੇ ਸਾਲੇ ਨੇ ਕਿਵੇਂ ਸੈਟਿੰਗ ਕਰ ਲਈ। ਮੈਂ ਤਾਂ ਯਾਰ ਬਾਈ ਇੱਕ ਚੀਜ਼ ਨੂੰ ਦੇਖ, ਮੈਨੂੰ ਮੈਂ ਵਿਸ਼ਵਾਸ ਸੀਗਾ ਮੈਨੂੰ, ਮੈਂ ਬੀਜੀ ਕਈ ਵਾਰੀ ਹੋਣਾ ਮੈਂ ਉਹਨੂੰ ਕਹਿਣਾ ਜਾ ਯਾਰ ਆਹ ਸਮਾਨ ਆ ਵੀ ਫੜਾਇਆ ਹਨਾ।
ਹੂੰ
ਜਦੋਂ ਚਲੋ ਉਹ ਪਿੰਡ 'ਚ ਸੀਗਾ, ਮੇਰੀ ਥੋੜ੍ਹੀ ਜਿਹੀ ਦੋ ਕੁ ਪਿੰਡ ਛੱਡ ਕੇ ਡਿਊਟੀ ਸੀਗੀ।
ਹੂੰ
ਤੇ ਜੋ ਉਹਨੂੰ ਮੈਂ ਕਹਿਣਾ ਚੱਲ ਦੁਪਹਿਰੇ ਤੇਰੇ ਕੋਲ ਟਾਈਮ ਹੈਗਾ ਤੂੰ ਆਹ ਕੰਮ ਕਰਾਈ। ਹੁਣ ਮੈਨੂੰ ਕੀ ਪਤਾ ਸੀ ਜਾ ਕੇ ਮੇਰਾ ਸਾਲਾ ਉਹ ਉਹਨੂੰ ਫੜਾਉਣ ਜਾਂਦਾ, ਇਹਨੇ ਗੱਲ ਕੀਤੀ ਆ ਜਾਂ ਮੇਰੀ ਘਰ ਵਾਲੀ ਨੇ ਕੀਤੀ ਆ। ਵਾ ਮੈਨੂੰ ਤਾਂ ਹੁਣ ਭੱਜੇ ਤੋਂ ਪਤਾ ਲੱਗਿਆ। ਜਦੋਂ ਦੁਪਹਿਰੇ ਜਾਂਦਾ ਸੀ ਘੰਟਾ, ਜਦੋਂ ਛੁੱਟੀ ਹੁੰਦੀ ਹੈ, ਹੋ ਸਕਦਾ ਉਹਦੇ ਕੋਲ ਜਾ ਕੇ ਫੜਾਉਣ ਜਾਂਦਾ ਕੁਛ ਕਿ ਹੋਰ ਫੜਾ ਕੇ ਆਉਂਦਾ ਕੁਛ।
ਹੂੰ ਤੇਰੀ ਘਰ ਵਾਲੀ ਕੋਲ ਜਾਂਦਾ ਸੀ ਫਿਰ?
ਹਾਂ।
ਹੂੰ
ਉੱਥੇ ਜਾ ਕੇ ਬਸ ਫਿਰ ਉਹਦੇ ਨਾਲ ਹੋ ਸਕਦਾ ਦੋ ਚਾਰ ਘੰਟੇ, ਦੋ ਮਿੰਟ ਦੋ।
ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ ਹੋ ਗਏ ਪੰਜ ਸਾਲ।
ਕਿੰਨੇ ਜਵਾਕ ਆ?
ਦੋ।
ਦੋ ਜਵਾਕ ਆ।
ਹੂੰ।
ਉਹ ਤੋਂ ਬਾਅਦ ਅਹ, ਕੀ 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 ਲੱਗਦਾ ਵੀ ਗੱਲਬਾਤ ਉਹਨਾਂ ਦੀ ਕਿਵੇਂ ਹੋ ਗਈ? ਗੱਲਬਾਤ ਕੋਈ ਅਹ, ਇਸ਼ਾਰਾ, ਜਿਵੇਂ ਆਪਾਂ ਨੂੰ ਇਸ਼ਾਰਾ ਮਿਲ ਜਾਂਦਾ, ਕੋਈ ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਆਪਣੀ ਜਨਾਨੀ ਤੇ, ਕੋਈ ਇਦਾਂ ਦੀ ਗੱਲ ਸੀ, ਸ਼ੱਕ ਸੀ ਕੋਈ, ਕੋਈ ਇਦਾਂ ਦੀ ਚੱਕਰ ਸੀ ਕੋਈ?
ਯਾਰ ਮੇਰਾ ਨਾ ਜਿਹੜਾ ਵੱਡਾ ਜਵਾਕ ਆ, ਉਹ ਹੁਣ ਸੂਹ ਵਾਲਾ, ਚਾਰ ਸਾਲ ਦਾ ਜਵਾਕ ਤਾਂ ਸੂਹ ਵਾਲਾ ਹੀ ਹੋ ਜਾਂਦਾ।
ਹੂੰ ਹੂੰ ਹੂੰ
ਤੇ ਉਹਨੇ ਮੈਨੂੰ ਕਿਹਾ ਵੀ ਆ, ਕਹਿੰਦੀ ਇਹ ਕਹਿੰਦਾ ਡੈਡੀ ਉਹ ਮੁੰ- ਅਹ ਜਿਹੜਾ ਤੇਰਾ ਯਾਰ ਦੋਸਤ ਆ ਉਹ ਬਾਅਦ ਚ ਆਉਂਦਾ, ਹਰ ਰੋਜ਼ ਹੀ ਆ ਜਾਂਦਾ ਇੰਨੇ ਵਜੇ।
ਹੂੰ
ਮੈਂ ਇਹ ਸੋਚਿਆ, ਮੈਂ ਕਿਹਾ ਯਾਰ ਇਹ ਤਾਂ ਜਵਾਕ ਆ, ਕਈ ਵਾਰੀ ਆਪਾਂ ਹੁਣ ਚੀਜ਼ ਆਪਾਂ ਕਹੀ ਦਿੰਦੇ ਵੀ ਆਹ ਫੜਾਇਆ ਉਹ ਫੜਾਇਆ ਹਨਾ।
ਹੂੰ ਹੂੰ
ਮੈਨੂੰ ਤਾਂ ਕੋਈ ਐ ਹੀ ਨਹੀਂ ਸੀ। ਮੈਂ ਤਾਂ ਇੱਕ ਹੁਣ ਜਦੋਂ ਆਪਾਂ ਸਿਰ ਵੱਢਵੇਂ ਯਾਰ ਹੋ ਗਏ, ਪੱਗ ਪਟਾਈ ਹੋਵੇ, ਤੇ ਉਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ, ਉਦੋਂ ਸ਼ੱਕ ਨਹੀਂ ਹੁੰਦੀ ਉਹ ਚੀਜ਼ 'ਚ।
ਹੂੰ।
ਤੇ ਉਹ ਕਹਿੰਦਾ ਵੀ ਮੁੜ ਕੇ ਕਹਿੰਦਾ ਵੀ ਇਹ ਆਉਂਦਾ, ਕਹਿੰਦਾ ਮੰਮੀ ਨੂੰ ਉਹ ਫੜ ਕੇ ਵੀ ਉੱਥੇ ਬਾਂਹ ਫੜਦਾ ਜਾਂ ਕੁਛ ਵੀ ਕਰਦਾ ਵੀ ਅੰਦਰ ਲੈ ਜਾਂਦਾ ਕਮਰੇ 'ਚ ਕਮਰੇ 'ਚ।
ਕਿੱਥੇ ਲੈ ਜਾਂਦਾ? ਕਮਰੇ 'ਚ ਲੈ ਜਾਂਦਾ।
ਹਾਂ, ਤੇ ਅੰਦਰੋਂ, ਹਾਂ, ਅੰਦਰੋਂ ਬਾਹਰ ਲਾ ਲੈਂਦੇ ਆ।
ਇਹ ਮੁੰਡਾ ਕਹਿ ਰਿਹਾ। ਹੂੰ
ਕਹਿੰਦਾ ਵੀ ਮੁੜ ਕੇ ਅੱਧਾ ਪੌਣਾ ਘੰਟੇ ਬਾਅਦ ਨਿਕਲਦੇ ਆ, ਪਤਾ ਨਹੀਂ ਕੀ ਕਰਦੇ ਆ।
ਹੂੰ।
ਪਤੰਦਰਾ ਹੀ ਨਹੀਂ ਪਤਾ ਵੀ ਫਾਰਮ ਫੜਾ, ਹਾਂ ਫਾਰਮ ਫੜਾਉਂਦਾ ਫੜਾਉਂਦਾ ਨਹੀਂ, ਪਤਾ ਨਹੀਂ ਕੀ ਫੜਾਤਾ ਉਹਨੇ।
ਇਹ ਮੁੰਡੇ ਨੇ ਵੇਖਿਆ ਸੀ? ਇਹ ਮੁੰਡੇ ਨੇ ਆਪਦੇ ਪਿਓ ਨੂੰ ਦੱਸਿਆ, ਤੇਰੇ ਮੁੰਡੇ ਨੂੰ ਦੱਸਿਆ ਸੀ?
ਮੇਰੇ ਮੁੰਡੇ ਨੇ ਦੱਸਿਆ ਮੈਨੂੰ ਵੀ ਫ- ਉਹਦਾ ਫਾਰਮ ਫੜਾਉਣ ਭੇਜਦਾ ਸੀ ਮੈਂ, ਪਤਾ ਨਹੀਂ ਕੀ ਫੜਾਤਾ ਉਹਨੇ ਫਿਰ ਇਹੋ ਜਿਹਾ ਜਿਹੜਾ ਵੀ ਮੈਥੋਂ ਚੰਗਾ ਹੀ ਹੋ ਗਿਆ ਉਹ।
ਹੂੰ। ਅੱਛਾ, ਫੇਰ?
ਫਿਰ ਬਸ ਬਈ ਯਾਰ ਇਹ ਉਹਨਾਂ ਦਾ ਚੱਲੀ ਜਾਂਦਾ ਉਹ ਕੰਮ, ਆਪਾਂ ਵਿਸ਼ਵਾਸ ਕਰਦੇ ਸੀਗੇ ਤੇ ਇਹ ਫਿਰ ਭੱਜ ਗਏ।
ਦੋਸਤੋ ਵੇਖੋ ਕੀ ਗੱਲਬਾਤ ਸੀ ਸਾਰੀ। ਇਹ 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 ਉਹਦੇ ਨਾਲ ਚਾਰ ਸਾਲ ਦੀ ਯਾਰੀ ਸੀ ਉਸ ਮੁੰਡੇ ਨਾਲ, ਪੰਜ ਸਾਲ ਇਹਦੇ ਵਿਆਹ ਨੂੰ ਹੋਇਆ, ਦੋ ਜਵਾਕ ਆ ਇਹਦੇ, ਇੱਕ ਮੁੰਡਾ ਇੱਕ ਕੁੜੀ।
ਨਹੀਂ ਨਹੀਂ, ਜਾਰੀ ਨਹੀਂ ਚਾਰ ਸਾਲ ਦੀ, ਚਾਰ ਸਾਲ ਦਾ ਤਾਂ ਬੈਂਕ 'ਚ ਲੱਗਿਆ, ਜਾਰੀ ਤਾਂ ਮੇਰੀ ਘੱਟੋ ਘੱਟ ਪੰਦਰਾਂ ਸੋਲਾਂ ਸਾਲਾਂ ਦੀ ਆ।
ਪੰਦਰਾਂ ਸੋਲਾਂ ਸਾਲ ਦੀ ਯਾਰੀ, ਪੰਦਰਾਂ ਸੋਲਾਂ ਸਾਲ ਦੀ ਯਾਰੀ, ਚਾਰ ਸਾਲ ਤਾਂ ਇਹਨੂੰ ਬੈਂਕ 'ਚ ਲੱਗੇ ਨੂੰ ਹੋ ਗਏ ਉਹਨੂੰ, ਤੇ ਇਹਨੂੰ ਪੰਜ ਸੱਤ ਸਾਲ ਹੋ ਗਏ ਦੋਸਤੋ, ਪੰਜ ਸਾਲ ਇਹਦੇ ਵਿਆਹ ਨੂੰ ਹੋ ਗਏ, ਦੋ ਜਵਾਕ ਸੀ, ਇੱਕ ਮੁੰਡਾ ਇੱਕ ਕੁੜੀ।
ਹਾਂ।
ਦੋਸਤੋ ਕੀ ਗੱਲਬਾਤ ਬਣਦੀ ਆ ਇਸ ਨਾਲ ਦੱਸੀ ਹੈ ਜਿਹੜੀ, ਜਿਵੇਂ ਗੱਲਬਾਤ ਦੱਸੀ ਹੈ ਸਾਨੂੰ ਕਿ ਉਹਨੂੰ ਕੰਮ ਲਈ ਭੇਜਦਾ ਹੁੰਦਾ ਸੀ ਘਰ ਦੇ ਵਿੱਚ ਵੀ ਪੈਸੇ ਫੜ ਲਿਆ ਜਾਂ ਆੜ੍ਹਤੀਏ ਦੇ ਪੈਸੇ ਜਮ੍ਹਾਂ ਕਰਾਉਣੇ ਆ ਜਾਂ ਕੋਈ ਆ ਫਾਰਮ ਫੜ ਲਿਆ, ਇਹਨਾਂ ਦੇ ਘਰੇ ਸਾਡੇ ਘਰੇ ਪਿਆ ਹੋਊਗਾ, ਇੱਥੇ ਪਿਆ ਹੋਊਗਾ, ਤੇਰੀ ਭਾਬੀ ਤੋਂ ਪੁੱਛ ਕੇ ਫੜ ਲਈ, ਪਰ ਉਹ ਕੁਛ ਹੋਰ ਹੀ ਫੜ ਲੈਂਦਾ ਸੀ ਉੱਥੇ। ਗੱਲਬਾਤ ਕੀ ਹੈ ਸਾਰੀ ਦੋਸਤੋ, ਇਹਦੇ ਮੁੰਡੇ ਨੇ ਹੀ ਇਹਨੂੰ ਗੱਲਬਾਤ ਦੱਸੀ ਵੀ ਪਾਪਾ ਜੀ ਘਰੇ ਜਿਹੜੇ ਤੁਹਾਡੇ ਨਾਲ ਤੁਹਾਡੇ ਦੋਸਤ ਨੇ, ਸਾਡੇ ਅੰਕਲ ਜੀ ਲੱਗਦੇ ਨੇ, ਉਹ ਤੁਹਾਡੇ ਤੋਂ ਬਗੈਰ ਪਿੱਛੋਂ ਆਉਂਦੇ ਨੇ ਆਪਣੇ ਘਰੇ, ਤਾਂ ਮੰਮੀ ਦੀ ਬਾਂਹ ਫੜ ਕੇ ਰੂਮ ਦੇ ਵਿੱਚ ਲੈ ਜਾਂਦੇ ਨੇ, ਘੰਟਾ ਘੰਟਾ ਉਹ ਨਿਕਲਦੇ ਨਹੀਂ। ਜਦੋਂ ਇਸ ਨੇ ਗੌਰ ਕੀਤੀ ਇਸ ਗੱਲ ਦੇ ਉੱਤੇ, ਗੌਰ ਹੀ ਕੀਤੀ ਸੀ, ਤੇ ਦੂਜੇ ਤੀਜੇ ਦਿਨ ਉਸ ਇਸ ਦੀ ਘਰਵਾਲੀ ਉਸ ਮੁੰਡੇ ਨਾਲ ਫਰਾਰ ਹੋ ਗਈ, ਭੱਜ ਗਈ। ਲੱਭਣ ਦੀ ਕੋਸ਼ਿਸ਼ ਕੀਤੀ?
ਨਹੀਂ।
ਕਿਉਂ ਨਹੀਂ ਲੱਭਿਆ?
ਨਹੀਂ ਲੱਭਣੇ ਨਹੀਂ ਜਦੋਂ ਫਿਰ ਮੈਨੂੰ ਤਾਂ ਭਰਾਵਾ, ਮੈਂ ਤਾਂ ਪਹਿਲਾਂ ਖਬਰ ਜੀ ਸੁਣ ਕੇ ਹਟਿਆ, ਥੋੜ੍ਹੇ ਕੁ ਦਿਨ ਹੋ ਗਏ ਵੀ ਇੱਕ ਆਸ਼ਕ ਨੇ ਤੇ ਉਹਦੀ ਘਰ ਵਾਲੀ ਨੇ ਤੇ ਰਲ ਕੇ ਹਨਾ ਤੇ ਮੁੰਡਾ ਵੱਢਤਾ ਸੀਗਾ, ਵੱਢ ਕੇ ਤੇ ਪਤੀ ਖੱ- ਖੱਟੇ ਆ ਲੀ- ਨੀਲੇ ਜਿਹੇ ਪੀਪੇ 'ਚ ਪਾ ਕੇ ਤੇ ਉੱਤੋਂ ਸੀਮੈਂਟ ਪਾਤਾ।
ਹੂੰ।
ਡਰ ਲੱਗਦਾ ਯਾਰ ਬਈ।
ਤਾਂ ਕਰਕੇ ਆਪਦੀ ਘਰੇ ਲੱਭਿਆ ਨਹੀਂ ਫਿਰ ਵੀ ਚੰਗਾ ਹੋਇਆ ਭੱਜ ਗਈ।
ਹਾਂ, ਮੈਂ ਤਾਂ ਨਹੀਂ ਲੱਭਿਆ, ਭੱਜ ਗਈ ਬਾਈ, ਵਧੀਆ ਹੋ ਗਿਆ, ਠੀਕ ਆ।
ਹੂੰ
ਮੈਂ ਤਾਂ ਨਹੀਂ ਲੱਭਿਆ, ਮੇਰਾ ਮਾੜਾ ਹੋ ਜਾਣਾ ਸੀ ਹਨਾ। ਪਰ ਮੈਂ ਇਹ ਚੀਜ਼ ਸੋਚੀ ਜੇ ਮੈਨੂੰ ਮਾਰ ਦਿੰਦੇ, ਉਹਨਾਂ ਨੂੰ ਤਾਂ ਖੇ ਖਾਣੇ ਖਾਣੇ ਜਾਂ ਜਿਹੜੇ ਦੋ ਜਵਾਕ ਜੰਮੇ ਉਹਨਾਂ ਦਾ ਕੀ ਕਸੂਰ ਆ।
ਹੂੰ ਹੂੰ
ਪਰ ਉਹ ਬੰਦੇ ਨੂੰ ਇੱਕ ਚੀਜ਼ ਦੀ ਸ਼ਰਮ ਜ਼ਰੂਰ ਚਾਹੀਦੀ ਆ।
ਹੂੰ
ਆਪਾਂ ਇਹ ਨਹੀਂ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਇੱਕ ਹੱਥ ਨਾਲ ਵੱਜਦੀ ਆ, ਦੋਨਾਂ ਨਾਲ ਹੀ ਵੱਜਦੀ ਆ। ਜੇ ਦੋਨੇ ਪਾਸੇ ਇਹੋ ਜਿਹਾ ਕੰਮ ਸੀ ਤਾਂ ਹੀ ਆ।
ਹੂੰ ਹੂੰ
ਪਰ ਉਹ ਬੰਦੇ ਨੂੰ ਇੱਕ ਸ਼ਰਮ ਚਾਹੀਦੀ ਆ, ਮੇਰਾ ਪੰਦਰਾਂ ਸਾਲਾਂ ਦਾ ਯਾਰ ਸੀ ਉਹ, ਠੀਕ ਆ।
ਹੂੰ
ਇਕੱਠੇ ਖੇਡਦੇ, ਇਕੱਠੇ ਨ- ਆਪਦਾ ਕੰਮ ਧੰਦਾ ਕੋਈ ਵੀ ਹੁੰਦਾ ਇਕੱਠੇ ਰਹਿਣਾ ਚੱਤੋ ਪਹਿਰਾ ਸੀ। ਆ ਚੱਲ ਜੋਬਾਂ ਤੇ ਲੱਗ ਗਏ, ਹੁਣ ਸ਼ਾਮ ਨੂੰ ਡੇਲੀ ਇਕੱਠੇ ਹੁੰਦੇ ਸੀ ਅਸੀਂ, ਠੀਕ ਆ।
ਹੂੰ ਹੂੰ
ਉਹ ਬੰਦੇ ਨੇ ਕਲੰਕ ਲਾਤਾ, ਉਹਨੇ ਐਂ ਨਹੀਂ ਸੋਚਿਆ ਵੀ ਜਿਹੜੀ ਆਪਦੇ ਢਿੱਡੋਂ ਦੋ ਜਵਾਕ ਜੰਮੇ ਤੇ ਮੇਰੇ ਨਾਲ ਵਿਆਹ ਕੇ ਆਈ, ਜਦੋਂ ਮੇਰੀ ਨਹੀਂ ਹੋਈ ਤੇ ਉਹਦੀ ਕਿਵੇਂ ਹੋਊਗੀ ਯਾਰ, ਭੱਜੂਗੀ ਉੱਥੋਂ ਵੀ ਉਹ।
ਹੂੰ ਹੂੰ ਪਿੰਡ ਦੇ ਲੋਕ ਨਹੀਂ ਕਹਿੰਦੇ ਵੀ ਆਹ ਕੀ ਕਰ ਲਿਆ ਯਾਰ ਤੂੰ?
ਮੈਨੂੰ ਪਿੰਡ ਦੇ ਲੋਕਾਂ ਨੇ ਮੈਨੂੰ ਕੀ ਕਹਿਣਾ, ਉਹ ਕਹਿੰਦਾ ਵੀ ਯਾਰ ਤੂੰ ਚੰਗਾ ਹੋਗਾ ਜਿਹੜਾ ਉਹ ਭੱਜ ਹੀ ਗਈ, ਹੋ ਸਕਦਾ ਤੈਨੂੰ ਮਾਰ ਹੀ ਜਾਂਦੀ।
ਤੇ ਇੱਕ ਮੇਰਾ ਯਾਰ ਸੀਗਾ ਇੱਕ ਹੀ, ਮੈਂ ਮੈਂ ਬਾਹਲੇ ਤੇ ਵਿਸ਼ਵਾਸ ਵੀ ਨਹੀਂ ਕੀਤਾ ਸੀ। ਕਹਿੰਦੇ ਹੁੰਦੇ ਨੇ ਯਾਰ ਬਣਾਓ ਭਲਾ ਇੱਕ ਬਣਾ ਲਾ, ਦੋ ਬਣਾ ਲਾ, ਵਧੀਆ ਕਿੱਲ ਵਰਗੇ ਹੋਣ, ਪਰ ਇਹ ਕਿੱਲ ਦਾ ਮੇਰਾ ਸਾਲਾ ਚਿੱਤੜਾਂ 'ਚ ਹੀ ਖੋ ਗਿਆ।
ਹੂੰ ਹੂੰ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਦੇ ਨਾਲ ਇੱਕ ਮੁੰਡੇ ਨਾਲ ਹੀ ਲਿਆ ਸੀ। ਲੋਕ ਵੀ ਮੈਨੂੰ ਤਾਨੇ ਮਾਰਦੇ ਆ ਵੀ ਤੂੰ ਕਿਹੜਾ ਦੋਸਤ ਬਣਾ ਲਿਆ। ਦੋਸਤਾਂ ਤੇ ਯਕੀਨ ਕਰਦੇ ਅੱਜ ਕੱਲ ਮੁੰਡੇ?
ਯਾਰ ਬਈ ਹੁਣ ਵੇਖ, ਮੈਂ ਯਕੀਨ ਹੀ ਕਰਦਾ ਸੀਗਾ, ਠੀਕ ਆ, ਇੱਕ ਥਾਲੀ 'ਚ ਖਾਧਾ।
ਹੂੰ ਹੂੰ
ਸ਼ਾਮ ਨੂੰ ਵੀ ਅਸੀਂ ਜਦੋਂ ਮੰਨ ਲਾ ਸੈਟਰਡੇ ਹੋਣਾ ਤੇ ਅਸੀਂ ਆਪਦਾ ਮੀਟ ਮੂਟ ਬਣਾਉਣਾ, ਪੈਗ ਲਾਉਣਾ, ਬਸ ਮੈਂ ਉਹ ਤੋਂ ਬਿਨਾਂ ਕਦੇ ਲਾਇਆ ਹੀ ਨਹੀਂ ਸੀਗਾ, ਇਕੱਠੇ ਹੀ ਨਹੀਂ ਸੀ ਲਾਇਆ ਹਨਾ। ਤੇ ਨਾ ਮੈਂ ਕਦੇ ਇਹ ਚੀਜ਼ ਸੋਚੀ ਸੀ ਵੀ ਇਹ ਬੰਦਾ ਮੇਰੇ ਨਾਲ ਐਂ ਕਰ ਦੂ। ਉਹਨੂੰ ਐ ਐਂ ਸੋਚਣਾ ਚਾਹੀਦਾ ਸੀ, ਚੱਲ ਮੇਰੇ ਭੈਣ ਹੈ ਨਹੀਂ ਸੀ, ਉਹ ਬੰਦੇ ਦੇ ਦੋ ਭੈਣਾਂ, ਅਸੀਂ ਉਹਨਾਂ ਦੇ ਘਰੇ ਮੈਂ ਤੁਰਿਆ ਫਿਰਦਾ ਹੁੰਦਾ ਸੀ ਜਿਵੇਂ ਮੈਂ ਉਹਨਾਂ ਦਾ ਜਵਾਕ ਹੀ ਹੁੰਦਾ।
ਹੂੰ ਹੂੰ
ਤੇ ਮੈਂ ਤਾਂ ਉਹਨਾਂ ਨੂੰ ਕਦੇ ਐਂ ਵੀ ਨਹੀਂ ਸੋਚਿਆ ਸੀ, ਮੈਲੀ ਅੱਖ ਹੀ ਨਹੀਂ ਰੱਖੀ ਸੀਗੀ, ਕਿਉਂਕਿ ਯਾਰੀ ਦੀ ਥਾਂ ਤੇ ਯਾਰੀ ਜਿਹੜੀ ਥਾਂ ਹੁੰਦੀ ਹੈ ਨਾ, ਇੱਕ ਦਿਲ 'ਚ ਹੁੰਦੀ ਆ, ਇੱਕ ਸਿਰ ਦੇ ਤੇ ਪੱਗ ਵਾਲਾ ਕੰਮ ਹੁੰਦਾ, ਤਾਜ ਹੁੰਦਾ ਬੰਦਾ।
ਹੂੰ ਹੂੰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਦੋਸਤਾਂ ਨੂੰ, ਉਹਨਾਂ ਕੁੜੀਆਂ ਨੂੰ, ਉਹਨਾਂ ਮੁੰਡਿਆਂ ਨੂੰ, ਉਹਨਾਂ ਅ, ਪੁਰਾਣੇ ਬਜ਼ੁਰਗਾਂ ਨੂੰ, ਸਾਰੇ ਮੈਂ ਕਹਿੰਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਕਿਹੋ ਜਿਹਾ ਯਾਰ ਬਣਾਉਣਾ ਚਾਹੀਦਾ, ਕਿੱਦਾਂ ਦੇ ਯਾਰ ਨਹੀਂ ਬਣਾਉਣੇ ਚਾਹੀਦੇ, ਬੰਦੇ ਨੂੰ ਕੀ ਕਰਨਾ ਚਾਹੀਦਾ, ਯਾਰ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ, ਕੀ ਸਿਸਟਮ, ਕੀ ਸੋਚਦੇ ਹੋ ਤੁਸੀਂ?
ਯਾਰ ਹੋਣ ਵੱਧ ਤੋਂ ਵੱਧ ਦੋ, ਚਾਰ, ਪੰਜ ਬਸ ਹੋਣ ਇਹੋ ਜਿਹੇ ਵੀ ਉਹਨਾਂ ਨੂੰ ਵੀ ਇੱਕ ਚੀਜ਼ ਆ, ਮੰਨ ਕੇ ਚੱਲ ਮੈਂ ਯਾਰੀ ਪਾਈ ਆ, ਮੇਰਾ ਇਹ ਯਾਰ ਸੀ, ਇਹਦੀਆਂ ਭੈਣਾਂ ਸੀ ਦੋ, ਮੈਂ ਉਹਦੀਆਂ ਭੈਣਾਂ ਨੂੰ ਆਪਦੀਆਂ ਭੈਣਾਂ ਸਮਝਦਾ ਸੀ, ਠੀਕ ਆ।
ਹੂੰ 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 ਹੂੰ
ਇਹ ਬੰਦੇ ਨੇ ਕੀ ਸੋਚ ਕੇ ਮੇਰੀ ਘਰ ਵਾਲੀ ਭਜਾ ਕੇ ਲੈ ਗਿਆ, ਗਾਂਹ ਉਹਦੀਆਂ ਭੈਣਾਂ ਫਿਰਦੀਆਂ, ਕੀ ਗੱਲ ਮੈਂ ਮੈਂ ਵੀ ਹੁਣ ਜਾ ਕੇ ਮੈਂ ਵੀ ਕਰ ਸਕਦਾ ਗੱਲਬਾਤ, ਮੈਂ ਲਿਆਉਂ ਘਰੇ, ਫਿਰ ਮੇਰਾ ਕੀ ਕਰ ਲੂਗਾ ਉਹ, ਇਹਦਾ ਬਦਲਾ ਹੋ ਗਿਆ, ਫਿਰ ਮੇਰੇ 'ਚ ਉਹ 'ਚ ਕੋਈ ਫਰਕ ਨਹੀਂ ਰਹਿ ਗਿਆ, ਠੀਕ ਹੈ ਨਾ।
ਹੂੰ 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 ਫਰਕ ਨਹੀਂ ਰਹਿ ਗਿਆ।
ਯਾਰੀ ਦੋਸਤੀ ਇਹੋ ਜਿਹੀ ਹੋਵੇ ਵੀ ਆਪਾਂ ਦੋ ਯਾਰ ਦੋਸਤ ਆ, ਜਾਂ ਆਪਾਂ ਲੜ ਵੀ ਪਏ ਨਾ, ਤੇ ਕੋਈ ਦੂ- ਦੂਜੇ ਬੰਦੇ ਕੋਲੇ ਆਪਾਂ ਨਾ ਉਹਦੇ ਪਰਿਵਾਰ ਦੀ, ਨਾ ਉਹਦੀ ਭੈਣ ਦੀ, ਨਾ ਉਹਦੀ ਮਾਂ ਦੀ ਗੱਲ ਨਾ ਕਰੋ, ਪਰਸਨਲ ਲਾਈਫ ਦੀ।
ਪਰਸਨਲ ਲਾਈਫ ਦੀ ਕੋਈ ਗੱਲ
ਤੇ ਜੇ ਮੰਨ ਕੇ ਚੱਲ ਤੁਹਾਡੇ ਸਾਹਮਣੇ ਕੋਈ ਉਹਦੀ ਭੈਣ ਨੂੰ ਛੇੜ ਰਿਹਾ ਤਾਂ ਉਹਦੇ ਜਾ ਕੇ ਮੂਹਰੇ ਖੜੋ, ਕੋਈ ਗੱਲ ਨਹੀਂ, ਤੁਹਾਡੀ ਤੁਹਾਡੇ ਯਾਰ ਨਾਲ ਲੜਾਈ ਹੋਈ ਆ, ਪਰਿਵਾਰ ਨਾਲ ਤਾਂ ਨਹੀਂ ਹੋਈ, ਭੈਣਾਂ ਤਾਂ ਨਹੀਂ ਬਦਲਤੀਆਂ, ਭੈਣਾਂ ਤਾਂ ਉਹੀ ਆ, ਕੋਈ ਨਹੀਂ ਅੱਜ ਨਾ ਤਾਂ ਕੱਲ੍ਹ ਨੂੰ ਮਹੀਨੇ ਨੂੰ ਬੋਲ ਹੀ ਪਊਗਾ।
ਹੂੰ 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 ਹੂੰ
ਇਹ ਚੀਜ਼ ਹੁੰਦੀ ਆ। ਜੇ ਇਹ ਕਈ ਯਾਰ ਤੁਹਾਡੇ, ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਨੂੰ ਅੱਖ ਵੇਖ ਕੇ ਪਤਾ ਲੱਗ ਜਾਂਦਾ ਕਈ ਵਾਰੀ ਯਾਰ ਹੋਣਗੇ, ਕਈ ਵਾਰੀ ਇਹੋ ਜਿਹੇ ਯਾਰ ਹੋਣਗੇ ਜਿਹੜੇ ਲਿਹਾਜ਼ ਪਾਉਂਦੇ ਆ ਘਰ ਵਾਲੀ ਸੋਹਣੀ ਵੇਖ ਕੇ ਜਾਂ ਭੈਣ ਸੋਹਣੀ ਵੇਖ ਕੇ, ਠੀਕ ਆ।
ਹੂੰ ਹੂੰ
ਹੁਣ ਯਾਰੀ ਦੋਸਤੀ ਆ, ਮੈਂ ਹੁਣ ਉਹਨਾਂ ਦੇ ਘਰੇ ਸੀ, ਮੈਨੂੰ ਬਹੁਤ ਵਾਰੀ ਉਹਨੇ ਕਹਿਣਾ ਆ ਜਾ ਆ ਜਾ, ਮੈਂ ਘੱਟ ਜਾਂਦੇ ਨਹੀਂ ਯਾਰ ਇਹ ਕੁੜੀਆਂ ਦੋ ਜਵਾਨ ਆ ਘਰੇ, ਕੋਈ ਅਗਲਾ ਐਂ ਨਾ ਕਹਦੇ ਯਾਰ ਵੀ ਖਣੀ ਇਹਨਾਂ ਦੀ ਭੈਣ ਮਾਰਾ ਹੀ ਜਾਂਦਾ, ਇਹ ਮਰਨ ਹੋ ਜਾਂਦਾ ਬੰਦੇ ਦਾ।
ਹੂੰ ਹੂੰ
ਪਰ ਆਹ ਪਤੰਦਰ ਪਾਪੀ ਨਿਕਲ ਗਿਆ ਮੇਰਾ, ਜਿਹੜਾ ਮੈਨੂੰ ਜਿਉਂਦੇ ਨੂੰ ਮਾਰ ਗਿਆ। ਵੀ ਇੰਨਾ ਵਿਸ਼ਵਾਸ ਸੀ, ਇੰਨਾ ਉਹ ਸੀ। ਉਹਦੀ ਮਾਂ ਨੇ ਮੈਨੂੰ ਉਹਦੇ ਕਿਹਾ, ਕਹਿੰਦੀ ਪੁੱਤ, ਕਹਿੰਦੀ ਤੂੰ ਤਾਂ ਸਾਡਾ ਦੂਜਾ ਪ- ਪੁੱਤ ਸੀਗਾ, ਤੇ ਕਹਿੰਦੀ ਆਹ ਉਹਨੇ ਕੀ ਝੱਲ ਖੰਡਾਇਆ। ਮੈਂ ਕਿਹਾ ਵੀ ਕੋਈ ਨਹੀਂ ਮਾਤਾ, ਹੁਣ ਜਿਹੜੀ ਗੱਲ ਉਹਨੇ ਕਰਨੀ ਸੀ ਕਰਤੀ ਹਨਾ, ਚੱਲ ਕੋਈ ਨਹੀਂ, ਉਹਦਾ ਤਾਂ ਜਿਹੜਾ ਜੇ ਹੋ ਗਿਆ ਹੋ ਗਿਆ, ਵੀ ਆਹ ਮੇਰੀਆਂ ਭੈਣਾਂ, ਤੂੰ ਮੇਰੀ ਮਾਂ, ਮੈਂ ਨਹੀਂ ਆਪਦਾ ਕੋਈ, ਮੇਰੇ 'ਚ ਉਹ 'ਚ ਕੋਈ ਫਰਕ ਨਹੀਂ ਰਹਿ ਗਿਆ।
ਹੂੰ
ਹਾਂ ਤੁਹਾਨੂੰ ਕੋਈ ਕੰਮ ਧੰਦਾ ਹੋਊਗਾ ਜਦੋਂ ਮਰਜ਼ੀ ਮੈਨੂੰ ਦੱਸ ਦਿਓ।
ਅੱਛਾ, ਹੁਣ ਥਾਣੇ 'ਚ ਰਿਪੋਰਟ ਦਿੱਤੀ?
ਥਾਣੇ 'ਚ ਦੇ ਦਿੱਤੀ ਬਾਈ।
ਕੀ ਕਿਉਂ ਦਿੱਤੀ?
ਥਾਣੇ 'ਚ ਮੈਂ ਤਾਂ ਦਿੱਤੀ ਆ, ਕੱਲ੍ਹ ਨੂੰ ਯਾਰ ਬਾਈ ਉਹਨੂੰ ਕੋਈ ਹੀਮ ਕੀਮ ਹੋ ਜੇ ਕੁੜੀ ਨੂੰ, ਮੈਂ ਤੇ ਪੇਕੇ ਸਹੁਰੇ ਵੀ ਦੱਸਤਾ, ਮੈਂ ਤਾਂ ਉਹ ਰਿਪੋਰਟ ਦਿੱਤੀ ਹੈ ਵੀ ਮੇਰੀ ਘਰ ਵਾਲੀ ਮਿਸਿੰਗ ਆ, ਆਹ ਭੱਜ ਗਏ ਆ ਦੋ ਜਣੇ, ਠੀਕ ਹੈ।
ਹੂੰ
ਉਹ ਕਹਿੰਦੇ ਵੀ ਆਪਾਂ ਲੱਭ ਲਗੇ, ਮੈਂ ਕਿਹਾ ਵੀ ਲੱਭਣੀ ਨਹੀਂ।
ਹੂੰ। ਉਹਦੇ ਘਰ ਵਾਲਿਆਂ ਨੂੰ ਦੱਸਿਆ?
ਕਹਿੰਦਾ ਘਰ ਵਾਲਿਆਂ ਨੂੰ ਵੀ ਦੱਸਤਾ ਤੇ ਘਰ ਵਾਲਿਆਂ ਨੂੰ ਦੱਸਿਆ ਯਾਰ, ਉਹ ਤਾਂ ਪਤੰਦਰ ਉਲਟਾ ਮੈਨੂੰ ਕਹਿੰਦੇ ਹਾਂ ਹਾਂ ਤੂੰ ਚੱਤੋ ਪਹਿਲਾਂ ਉਹਨੂੰ ਨਾਲ ਲੈ ਕੇ ਤੁਰਿਆ ਫਿਰਦਾ ਸੀ, ਤੂੰ ਉਹਨੂੰ ਘਰੇ ਕਿਉਂ ਵੜਦਾ ਸੀ?
ਮੁੰਡੇ ਨੂੰ?
ਹਾਂ, ਨਾ ਆਪਦੀ ਕੁੜੀ 'ਚ ਕੋਈ ਕਸੂਰ ਨਹੀਂ ਕੱਢਿਆ।
ਆਪਦੀ ਕੁੜੀ 'ਚ ਕਸੂਰ ਨਹੀਂ ਕੱਢਦਾ।
ਫਿਰ ਮੈਂ ਕਿਹਾ ਯਾਰ ਮੇਰੀ ਲਿਹਾਜ਼ ਸੀ, ਮੈਂ ਤਾਂ ਜੇ ਉਹ ਮੇਰੇ ਘਰੇ ਆਉਂਦਾ ਸੀ ਤਾਂ ਮੈਂ ਵੀ ਤਾਂ ਉਹਨਾਂ ਦੇ ਘਰੇ ਹੀ ਜਾਂਦਾ ਸੀ, ਸਾਨੂੰ ਤਾਂ ਇਹੋ ਜਿਹੀ ਚੀਜ਼ ਹੈ ਹੀ ਨਹੀਂ ਸੀਗੀ।
ਹੂੰ ਹੂੰ
ਪੰਦਰਾਂ ਸਾਲਾਂ ਦੀ ਲਿਹਾਜ਼ ਬੰਦਾ ਤਾਂ ਉਹਨੇ ਵੀ ਨਹੀਂ ਸੋਚਿਆ।
ਹੂੰ।
ਤੇ ਮੈਂ ਤਾਂ ਹੁਣ ਆਪਾਂ ਤਾਂ ਕੀ ਕਹਿਣਾ ਉਹਨੂੰ, ਮੈਂ ਤਾਂ ਉਹਦੇ ਸਹੁਰਿਆਂ ਨੂੰ ਵੀ ਕਹਿ ਤਾ ਸੀ, ਮੈਂ ਕਿਹਾ ਬਈ ਹੁਣ ਤੁਹਾਡੇ
ਹੁਣ ਜੇ ਤੈਨੂੰ ਬਾਜ਼ਾਰ 'ਚ ਦਿਖਦੀ ਹੈ ਜਾਂ ਕਿਤੇ ਦਿਖਦੀ ਹੈ ਕੋਈ, ਕੀ ਕਰੋਗੇ?
ਕੁਛ ਨਹੀਂ ਬਈ, ਪਾਸਾ ਵੱਟੂਗਾ ਮੈਂ, ਜੇ ਉਹਨੂੰ ਕੁਛ ਕਰਦਾ ਤੇ ਮੇਰੇ ਜਵਾਕ ਰੁਲ ਜਾਣਗੇ।
ਕਿਉਂ ਪਾਸਾ ਕਦੋਂ ਵੱਟੇ? ਹੂੰ।
ਮੈਂ ਤਾਂ ਹੁਣ ਜ਼ਿੰਦਗੀ ਉਹਦੇ ਜਵਾਕਾਂ ਲਈ ਜਿਉਣੀ ਆ ਨਾ।
ਯਾਰ ਨਾ ਬਣਾਓ ਫਿਰ,
ਯਾਰ ਬਣਾਓ ਯਾਰ, ਯਾਰ ਪਰ ਯਾਰੀ ਦੇ ਮਾਇਨੇ ਬਹੁਤ ਦੂਰ ਹੁੰਦੇ ਆ, ਜੇ ਪੱਗ ਵਟਾਲੀ ਨਾ ਤੇ ਬਹੁਤ ਕੁਛ ਹੁੰਦਾ।
ਪਰ ਇਹੋ ਜਿਹੇ ਲੱਟਰਾਂ ਨੂੰ, ਇਹੋ ਜਿਹੇ ਯਾਰਾਂ ਨੂੰ ਦੂਰ ਰਹੋ।
ਇਹੋ ਜਿਹੇ ਲੰਡਰਾਂ ਨੂੰ ਤਾਂ ਬਾਰ ਵਜੇ ਦੀ ਨਾ ਲੰਘਣ ਦਿਓ ਯਾਰ।
ਹੂੰ। ਬਹੁਤ ਬਹੁਤ ਧੰਨਵਾਦ ਬਾਈ।
ਜਿਹੜਾ ਬੰਦਾ ਆ ਕੇ ਤੁਹਾਡੇ ਚੁੱਲ੍ਹੇ ਵਾਲਾ ਝਾਕਦਾ ਨਾ, ਮੰਨ ਲਾ ਯਾਰ ਹੁੰਦਾ ਯਾਰ, ਜਦੋਂ ਚੁੱਲ੍ਹੇ ਤੇ ਫਿਰ ਚੁੱਲ੍ਹੇ ਵਾਲਾ ਜਿਹੜਾ ਮੂੰਹ ਕਰਕੇ ਵੱਧ ਬਹਿੰਦਾ, ਉਹ ਚੀਜ਼ ਸੋਚ ਲਓ ਵੀ ਕੁਛ ਨਾ ਕੁਛ ਗਲਤ ਆ। ਜਿਹੜੇ ਬੰਦੇ ਨੇ ਚੁੱਲ੍ਹੇ ਵੱਲ ਪਿੱਠ ਕਰਕੇ ਬਹਿ ਗਿਆ, ਉਹ ਤੁਹਾਨੂੰ ਆਪ ਪਤਾ ਲੱਗ ਜੂ ਵੀ ਬੰਦਾ ਸਹੀ ਆ।
ਹੂੰ। ਚਲੋ ਧੰਨਵਾਦ ਬਾਈ।
ਇਹ ਮੇਰੇ ਕੋਲੇ ਆਉਂਦਾ ਸੀ ਪਤੰਦਰ, ਇਹਨੇ ਤਾਂ ਮੈਨੂੰ ਉਹ ਚੀਜ਼, ਮੈਨੂੰ ਤਾਂ ਉਹ ਚੀਜ਼ ਮੇਰੇ ਦਿਲ 'ਚ ਨਹੀਂ ਹਜੇ ਯਾਰ ਮੇਰੇ ਹੱਥ।
ਹੂੰ। ਸੋਚੀ ਨਹੀਂ ਸੀ।
ਹੁਣ ਪੁਲਿਸ ਨੂੰ ਰਿਪੋਰਟ ਕਰੀ, ਪੁਲਿਸ ਵਾਲੇ ਕਹਿੰਦੇ ਭਾਲਣੀ ਆ, ਮੈਂ ਕਿਹਾ ਵੀ ਨਹੀਂ ਭਾਲਣੀ। ਕਹਿੰਦਾ ਵੀ ਕਿਉਂ? ਮੈਂ ਕਿਹਾ ਵੀ ਨਹੀਂ, ਜਿਹੜੀ ਅੱਜ ਜਨਾਨੀ ਮੇਰੀ ਨਹੀਂ ਹੋਈ, ਕੱਲ੍ਹ ਨੂੰ ਮੇਰੀ, ਮੈਨੂੰ ਕੱਲ੍ਹ ਨੂੰ ਇਹਨਾਂ ਨੇ ਦੋਨਾਂ ਨੇ ਰਾਇ ਬਣਾ ਕੇ ਮਾਰਤਾ, ਫੇਰ ਮੇਰੇ ਤਾਂ ਜਵਾਕ ਰੁਲ ਜਾਣਗੇ।
ਹੂੰ ਹੂੰ
ਮੈਂ ਆਪਦੇ ਜਵਾਕਾਂ ਦੀ ਖਾਤਰ ਆਪਦੀ ਜ਼ਿੰਦਗੀ ਜਿਉਣੀ ਆ। ਮੈਂ ਠੀਕ ਆ, ਪੈਸੇ ਉਹ ਮੈਂ ਕਿਹਾ ਵੀ ਮੈਥੋਂ ਲੈ ਕੇ ਮੇਰਾ ਘਰੋਂ ਕੁਛ ਨਹੀਂ ਗਈ, ਉਹਦੇ ਖਾਤੇ 'ਚ ਸੱਤ ਅੱਠ ਲੱਖ ਰੁਪਈਆ ਮੈਂ ਜਮ੍ਹਾਂ ਕਰਾਇਆ ਸੀਗਾ, ਉਹ ਕ੍ਰੈਡਿਟ ਉਹ ਕਾਰਡ ਅਤੇ ਬੈਂਕ ਦੀ ਕਾਪੀ ਚੱਕ ਕੇ ਲੈ ਗਈ। ਪਰ ਮੈਂ ਹੁਣ ਉਹਦੇ ਕਾਰਡ ਦੇ ਵਿੱਚੋਂ ਦੋ ਢਾਈ ਲੱਖ ਕ੍ਰੈਡਿਟ ਹੋਇਆ, ਬਾਕੀ ਮੈਂ ਉਹਦਾ ਖਾਤਾ ਕਲੋਜ਼ ਕਰਾਤਾ, ਕਿਉਂਕਿ ਮੇਰੇ ਨਾਲ ਉਹਦਾ ਜੁਆਇੰਟ ਸੀਗਾ, ਉਹ ਮੈਂ ਬੰਦ ਕਰਾਤਾ।
ਹੂੰ। ਧੰਨਵਾਦ ਬਾਈ।
ਠੀਕ ਹੈ ਬਈ।
ਦੋਸਤੋ, ਯਾਰ ਬਣਾਓ ਪਰ ਯਾਰ ਸੋਚ ਸਮਝ ਕੇ ਬਣਾਓ ਯਾਰ। ਯਾਰ ਯਾਰ ਦੀ ਜਿਹੜੀ ਅਹਿਮੀਅਤ ਹੈ ਨਾ, ਜੇ ਆਪਾਂ ਯਾਰ ਬਾਰੇ ਸੋਚਿਆ ਜਾਵੇ, ਯਾਰ ਬਹੁਤ ਤਗੜੀ ਚੀਜ਼ ਹੈ। ਦੋਸਤ ਬਣਾਉਣਾ ਬਹੁਤ ਵੱਡੀ ਮਿੱਤਰਤਾ ਬਹੁਤ ਵੱਡੀ ਚੀਜ਼ ਹੈ ਜੇ ਸੋਚਿਆ ਜਾਵੇ ਤਾਂ। ਪਰ ਯਾਰ ਮਾਰ ਜਦੋਂ ਹੋ ਜਾਂਦੀ ਹੈ ਨਾ ਦੋਸਤੋ, ਉਦੋਂ ਦੁੱਖ ਬੜਾ ਲੱਗਦਾ ਯਾਰ। ਦੱਸਦਾ ਮੈਂ ਤੁਹਾਨੂੰ ਸਾਰੀ ਗੱਲ, ਇਸ ਮੁੰਡੇ ਨਾਲ ਵੀ ਯਾਰ ਮਾਰ ਹੀ ਹੋਈ ਆ। ਇਸ ਦੀ ਘਰਵਾਲੀ ਨਾਲ ਇਸ਼ਕ ਲੜਾਇਆ ਇਸ ਦੇ ਦੋਸਤ ਨੇ ਹੀ, ਬਾਅਦ ਦੇ ਵਿੱਚ ਉਹਦੀ ਘਰਵਾਲੀ ਹੀ ਲੈ ਗਿਆ ਭਜਾ ਕੇ ਦੋਸਤੋ। ਦੋ ਜਵਾਕਾਂ ਬਾਰੇ ਵੀ ਨਹੀਂ ਸੋਚਿਆ, ਇੰਨੀ ਪੱਕੀ ਯਾਰੀ ਵੀ ਨਹੀਂ ਸੋਚੀ। ਉਹਦੀਆਂ ਵੀ ਭੈਣਾਂ ਸੀਗੀਆਂ, ਇਸ ਨੇ ਕਦੇ ਉਹਦੀਆਂ ਭੈਣਾਂ ਵੱਲ ਨਹੀਂ ਵੇਖਿਆ, ਪਰ ਉਸ ਨੇ ਇਸ ਦੀ ਘਰਵਾਲੀ ਨੂੰ ਹੀ ਚੱਕ ਲਿਆ ਯਾਰ। ਦੋਸਤ ਬਣਾਓ ਪਰ ਸੋਚ ਸਮਝ ਕੇ ਬਣਾਓ, ਘਰਦਿਆਂ ਦੀ ਮੰਨ ਕੇ ਬਣਾਓ, ਨਾ ਕਿ ਆਪਾਂ ਕਹਿ ਦਿੰਦੇ ਆ ਵੀ ਉਹ ਤਾਂ ਮੇਰਾ ਯਾਰ ਆ, ਉਹ ਤਾਂ ਮੇਰੇ ਨਾਲ ਖੜਾ। ਪਰ ਜਦੋਂ ਟਾਈਮ ਆਉਂਦਾ ਨਾ ਖੜਨ ਦਾ, ਉਦੋਂ ਬੜੇ ਪੱਕੇ ਪੱਕੇ ਦੋਸਤ ਹਿੱਲ ਜਾਂਦੇ ਆ। ਦੋਸਤੋ, ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।